ਹੈ, ਕੋਈ ਇਹ 'ਚ ਫਰਕ ਨਹੀਂ ਗਾ।
ਇਹ ਆਹ ਦੇਖੋ, ਬਹੁਤ ਸੋਹਣੇ ਅਡਰ ਕੁਆਲਿਟੀ ਹੈ।
ਹਾਂ, 6.0 ਫੈਟ ਹੈ ਵੀ ਗਾਰੰਟੀ ਹੈ ਜੀ।
ਅੱਛਾ,
ਹਾਂ, 6.0 ਫੈਟ ਨਾ ਆਈ ਮੇਰੀ ਗਾਂ ਵਾਪਸ ਕਰ ਦਿਓ ਜੀ।
ਠੀਕ ਆ, ਗਾਂ ਵਾਪਸ ਗਾਰੰਟੀ ਰਹੂਗੀ।
ਹਾਂ, ਇਹ ਵੀ ਗਾਰੰਟੀ ਹੈ ਆਪਣੀ। ਹਾਂਜੀ, ਵਾਪਸ ਜੀ। ਹਾਂ, ਜਮਾ ਗਾਰੰਟੀ 7.0, ਮੈਂ 6.0 ਤੁਹਾਨੂੰ ਘੱਟ ਤੋਂ ਘੱਟ ਕਹਿ ਰਿਹਾ, 7.0 ਵੀ ਆ ਸਕਦੀ ਹੈ, ਇੰਨੇ ਵੀ ਮੈਂ ਗਾਰੰਟੀ ਇਸ ਚੀਜ਼ ਦੀ।
ਅੱਛਾ, ਠੀਕ ਹੈ।
ਮੱਝ ਮੰਨ ਕੇ ਲੈ ਲੈ ਬੰਦਾ, ਮੱਝ ਮੰਨ ਕੇ ਲੈ ਲੈ।
ਮਸਾਂ।
52 ਰੁਪਏ 50 ਤੋਂ ਉੱਤੇ ਦੁੱਧ ਪੈਂਦਾ ਇਸ ਟਾਈਮ ਇਹਦਾ ਡੇਅਰੀ 'ਚ 50 ਤੋਂ।
ਅੱਛਾ, ਠੀਕ ਹੈ। ਪਾਸਿਓਂ ਚੈੱਕ ਕਰ, ਲੰਮੀ ਲੈ ਜਾ ਇੱਧਰਲੇ ਪਾਸੇ। ਇਹ ਆਹ ਦੇਖ ਲਓ ਤੁਸੀਂ, ਇਹ ਥੋੜਾ ਜਿਹਾ ਤਾਂ ਮੈਨੂੰ ਐ ਲੱਗਦਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਪਹੁੰਚੇ ਸੀ ਆਪਾਂ ਬਾਈ ਅਮਨਦੀਪ ਕੋਲੇ ਪਿੰਡ ਰਾਮਸਰੇ ਦੇ ਵਿੱਚ। ਇਹ ਪਿੰਡ ਜ਼ਿਲ੍ਹੇ ਬਠਿੰਡੇ ਦਾ ਪੈ ਜਾਂਦਾ ਮਿੱਤਰੋ, ਤੇ ਨੇੜੇ ਰਹਿ ਜਾਂਦੀ ਹੈ ਇਹਦੇ ਰਿਫਾਈਨਰੀ, ਨੇੜੇ ਰਾਮਾ ਮੰਡੀ ਵੀ ਰਹਿ ਜਾਂਦਾ। ਬਾਈ ਕੋਲੇ ਨਾ ਅੱਜ ਇੱਕ ਤਾਂ ਸਕਰੀਨ ਤੇ ਦਿਖਾਈ ਦੇਈ ਜਾਂਦੀ ਹੈ ਸਾਹੀਵਾਲ ਗਾਂ, ਤੇ ਇੱਕ ਆ ਗਈ ਇੱਧਰਲੇ ਪਾਸੇ ਬਹਿੜ। ਇਹ ਵਿਕਾਊ ਨੇ ਮਿੱਤਰੋ। ਤੇ ਆਜੋ ਆਪਾਂ ਬਾਈ ਦਾ ਜਾਣਕਾਰੀ ਲੈ ਕੇ ਦਿੰਨੇ ਆ, ਕੀ ਡਿਟੇਲ ਦਿੰਦਾ ਇਹਨਾਂ ਦੋਨਾਂ ਜਾਨਵਰਾਂ ਦੀ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਅਮਨਦੀਪ ਹੈ ਜੀ,
ਅਮਨਦੀਪ, ਤੇ ਪਿੰਡ ਆਪਣਾ ਰਾਮਸਰਾ।
ਰਾਮਸਰਾ ਜੀ।
ਠੀਕ ਆ, ਰਾਮਾ ਮੰਡੀ ਦੇ ਨੇੜੇ ਰਹਿ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ
ਅਮਨਦੀਪ, ਜਿਵੇਂ ਆਪਾਂ ਪਹਿਲਾਂ ਵੀ ਦੱਸਿਆ ਵੀ ਤੇਰੇ ਕੋਲ ਦੋ ਜਾਨਵਰ ਆ, ਤੇ ਪਹਿਲੇ ਨੰਬਰ ਤੇ ਆਪਾਂ ਜਿਹੜੀ ਵਹਿੜ ਆ ਗਈ, ਇਹਦੀ ਜਾਣਕਾਰੀ ਦੇ ਵੀ ਇਹ ਕਿੰਨਵਾਂ ਸੂਆ ਵਹਿੜ ਆ ਗਈ?
ਹਾਂਜੀ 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 ਹਾਂਜੀ। ਇਹ ਪਹਿਲੇ ਸੂਏ ਹੈ ਜੀ ਤੇ ਦੋ ਦੰਦ ਵੱਛੀ ਹੈ ਜੀ।
ਅੱਛਾ, ਪਹਿਲੇ ਸੂਏ ਦੋ ਦੰਦ ਵੱਛੀ।
ਹਾਂਜੀ, 10 ਦਿਨਾਂ ਦੀ ਸੂਈ ਹੈ ਜੀ।
ਠੀਕ ਹੈ,
ਇਹ ਥੱਲੇ ਇਸ ਟਾਈਮ 14 ਕਿਲੋ ਦੁੱਧ ਹੈ ਜੀ।
ਮਤਲਬ 10 ਦਿਨਾਂ ਦੀ ਸੂਈ ਥੱਲੇ 14 ਕਿਲੋ ਹੈਗਾ ਡੱਬੇ।
ਹਾਂਜੀ ਹਾਂਜੀ। ਮਗਰ ਹਾਂਜੀ ਡੱਬੇ ਭਰਾ ਕੇ ਦੇ ਦਾਂਗੇ ਆਪਾਂ, ਕੋਈ ਗੱਲ ਨਹੀਂ, ਚਵਾ ਕੇ ਵੀ ਦੇਵਾਂਗੇ, ਜਿਵੇਂ ਜਿਵੇਂ ਅਗਰ ਤੁਸੀਂ ਆਖੋ ਮੈਂ ਖੁਸ਼ ਕਰਕੇ ਤੋਰਾਂਗੇ ਜੀ।
ਠੀਕ ਹੈ, ਦੋ ਦੰਦ ਵਹਿੜ ਹੈ।
ਹਾਂਜੀ। ਹਾਂ, ਦੋ ਦੰਦ ਹੈ ਜੀ।
ਅੱਛਾ, ਫਿਰ ਦੋ ਦੰਦ ਵਹਿੜ ਆ ਗਈ ਇਹ, ਦੁੱਧ ਵੀ ਹੈਗਾ ਚੰਗਾ ਤਿਆਰ।
ਹਾਂਜੀ ਹਾਂਜੀ। ਦੁੱਧ 18-19 ਕਿਲੋ ਕਰ ਜੂਗੀ ਜੀ ਇਹ ਅੱਜ ਤੋਂ 5-7 ਦਿਨਾਂ ਨੂੰ।
ਆਈ ਮੈਂ ਪੁੱਛਣ ਲੱਗਿਆ ਸੀਗਾ ਵੀ ਜਦੋਂ ਜਮਾ ਪੀਕ ਲੈਵਲ ਕਰ ਗਈ ਤੇ ਕਿੰਨਾ ਕਰ ਜੂਗੀ?
ਹਾਂਜੀ ਹਾਂਜੀ। 18 ਕਿਲੋ ਦੁੱਧ ਦੇ ਦੂ ਆਰਾਮ ਨਾਲ ਜੀ।
18 19 ਕਰ ਜੂਗੀ, 18 ਤੋਂ 19।
ਹਾਂਜੀ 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 ਹਾਂਜੀ।
ਠੀਕ ਹੈ, ਤੇ ਮਗਰ ਇਹਦੇ ਕੀ ਹੈਗਾ?
ਮਗਰ ਜਰਸੀ ਵੱਛੀ ਹੈ ਜੀ।
ਜਰਸੀ ਬੱਚੀ।
ਹਾਂਜੀ, ਪੂਰੀ ਟੌਪ ਦੀ ਵੱਛੀ ਹੈ ਜਰਸੀ ਜੀ, ਪੂਰੀ ਵਧੀਆ ਸੀਮਨ ਦੀ ਹੈ।
ਹਾਂ, ਅੱਛਾ, ਆਪਾਂ ਦਿਖਾ ਦਈਏ ਫਿਰ ਮਾੜੀ ਜਿਹੀ।
ਹਾਂਜੀ ਹਾਂ ਹਾਂ, ਦਿਖਾ ਦਿਓ ਜੀ,
ਪਹਿਲਾਂ ਗਾਂ ਨਹੀਂ ਆਪਾਂ ਤੋਰ ਕੇ ਦਿਖਾਉਂਦੇ, ਪਹਿਲਾਂ ਜਾਈ ਕੋਲੇ ਉਹਦੇ ਖੜੀ ਕਰੀ ਉਹਨੂੰ।
ਦੇਖ ਲਓ ਜੀ।
ਇਹ ਆਹ ਵੱਛੀ ਆ ਗਈ।
ਹਾਂਜੀ ਹਾਂਜੀ।
ਠੀਕ ਹੈ, ਇਹ ਜਰਸੀ ਦਾ ਟੀਕਾ ਭਰਾਇਆ ਸੀਗਾ ਹਨਾ।
ਪੂਰੀ ਟੌਪ ਦੀ ਵੱਛੀ ਹੈ। ਹਾਂਜੀ ਹਾਂਜੀ, ਪੂਰੀ ਟੌਪ ਦੀ ਵੱਛੀ ਹੈ ਜੀ।
ਠੀਕ ਹੈ, ਅੱਛਾ ਆ ਜਾ ਫਿਰ ਕਰਾਂ ਉਧਰਲੇ ਪਾਸੇ।
ਹਾਂਜੀ ਹਾਂਜੀ।
ਲੈ ਹੁਣ ਨਾ ਸਾਨੂੰ ਬਹਿੜ ਜਿਹੜੀ ਹੈਗੀ ਤੇਰੀ ਇਹ ਤੋਰ ਕੇ ਦਿਖਾ ਦੇ। ਲੋ ਵੀ ਮਿੱਤਰੋ, ਜਿਹੜੀ ਨਸਲ ਬਰੀਡ ਹੈ।
ਹਾਈਟ ਹੂਈਟ ਬਹੁਤ ਜ਼ਿਆਦਾ ਹੈ ਜੀ, ਪੂਰੀ ਹਾਈਟ ਦੀ ਵੱਛੀ ਹੈ, ਇਹ ਨਹੀਂ ਵੀ ਛੋਟੀ ਹਾਈਟ ਦੀ ਹੈ।
ਠੀਕ ਹੈ, ਹਾਈਟ ਵੀ ਠੀਕ ਆ ਬਾਈ ਕਹਿੰਦਾ।
ਹਾਂਜੀ ਹਾਂਜੀ ਹਾਂਜੀ
ਦੇਖੋ ਤੁਸੀਂ ਬਰੀਡ ਚੈੱਕ ਕਰ ਲਓ। ਅੱਛਾ, ਮੈਨੂੰ ਐਂ ਦੱਸ, ਚਵਾਉਂਦੀ ਤਾਂ ਜਮਾਇਣ ਮਤਲਬ
ਹਾਂਜੀ। ਜਮਾ ਸੀਲ ਆ, ਪੂਰੀ ਸੀਲ ਆ, ਠੰਡੀ ਹੈ ਜੀ ਜਮਾ, ਪੂਰੀ ਫੁੱਲ ਸੀਲ ਹੈ ਜੀ।
ਠੀਕ ਹੈ। ਲੈ ਜਾ ਇੱਧਰ ਨੂੰ। ਇਹ ਇੱਕ ਗੱਲ ਤੁਹਾਨੂੰ ਮੈਂ ਦੱਸ ਦਿੰਦਾ, ਥੱਲੋਂ ਥਣ ਲੇਵੇ ਦੀ ਜਿਹੜੀ ਹੈਗੀ ਹੈ ਬੜੀ ਸਾਫ ਸੁਥਰੀ ਹੈ। ਇਹ ਆਹ ਦੇਖ ਲਓ ਤੁਸੀਂ।
ਹਾਂਜੀ ਹਾਂਜੀ।
ਅੱਛਾ ਯਾਰ, ਜਿਵੇਂ ਮੈਂ ਇੱਕ ਗੱਲ ਹੋਰ ਦੱਸ, ਜਿਵੇਂ ਬੰਦ ਜਾਂ ਲੇਵਾ ਹਨਾ, ਤੇ ਦੁੱਧ ਚੰਗਾ ਤਿਆਰ ਕਰੀ ਖੜੀ ਹੈ।
ਹੂੰ ਹੂੰ। ਹਾਂਜੀ ਹਾਂਜੀ। ਹਾਂ, ਟਾਈਟ ਲੇਵੇ ਦੀ ਪੂਰੀ ਜੀ, ਐ ਨਹੀਂ ਲੇਵਾ ਨਹੀਂ ਹਿਲਾਉਂਦੀ ਜਮਾ, ਪੂਰਾ ਫੁੱਲ ਟਾਈਟ ਲੇਵਾ, ਪੂਰੀ ਟਾਈਟ ਹੈ।
ਠੀਕ ਹੈ, ਹਾਂ, ਫੁੱਲ ਟਾਈਟ ਲੇਵੇ ਵਾਲੀ ਗਾਂ ਚੰਗੀ ਹੁੰਦੀ ਹੈ।
ਹਾਂਜੀ ਹਾਂਜੀ। ਹਾਂ, 6.0 ਫੈਟ ਹੈ ਵੀ ਗਾਰੰਟੀ ਹੈ ਜੀ।
ਅੱਛਾ,
ਹਾਂ, 6.0 ਫੈਟ ਨਾ ਆਈ ਮੇਰੀ ਗਾਂ ਵਾਪਸ ਕਰ ਦਿਓ ਜੀ।
ਠੀਕ ਆ, ਗਾਂ ਵਾਪਸ ਗਾਰੰਟੀ ਰਹੂਗੀ।
ਹਾਂ, ਇਹ ਵੀ ਗਾਰੰਟੀ ਹੈ ਆਪਣੀ। ਹਾਂਜੀ, ਵਾਪਸ ਜੀ। ਹਾਂ, ਜਮਾ ਗਾਰੰਟੀ ਇਸ ਗੱਲ ਦੀ, 6.0 ਫੈਟ ਨਾ ਆਈ ਗਾਂ ਵਾਪਸ ਕਰ ਲਾਂਗੇ।
ਕਮਾਲ ਆ ਯਾਰ। ਫਿਰ ਤਾਂ ਮੈਨੂੰ ਐਂ ਦੱਸ, ਮਤਲਬ ਫੈਟ ਇਸ ਤੋਂ ਬਾਅਦ ਗਾਹਾਂ ਜਾਂਦੇ ਜਾਂਦੇ ਵਧਣੀ ਹੈ।
ਹਾਂਜੀ। 6 0 ਫੈਟ 7 0, ਮੈਂ 6 0 ਤੁਹਾਨੂੰ ਘੱਟ ਤੋਂ ਘੱਟ ਕਹਿ ਰਿਹਾ।
ਅੱਛਾ, ਠੀਕ ਹੈ, ਵੈਰੀ ਗੁੱਡ ਯਾਰ।
7 0 ਵੀ ਆ ਸਕਦੀ ਹੈ। ਇੰਨੇ ਵੀ ਮੈਂ ਗਾਰੰਟੀ ਇਸ ਚੀਜ਼ ਦੀ। ਹਾਂਜੀ ਹਾਂਜੀ
ਫਿਰ ਮਤਲਬ ਇਹਨਾਂ ਬਰੀਡਾਂ ਦਾ ਤਾਂ ਹੀ ਹੁੰਦਾ ਯਾਰ ਕੰਮ ਕਿ ਨਹੀਂ
ਹਾਂਜੀ ਹਾਂਜੀ। ਇੱਕ ਬਾਈ ਮੱਝ ਮੰਨ ਕੇ ਲੈ ਲੈ ਬੰਦਾ, ਮੱਝ ਮੰਨ ਕੇ ਲੈ ਲੈ।
ਮਸਮਾ।
52 ਰੁਪਏ 50 ਤੋਂ ਉੱਤੇ ਦੁੱਧ ਪੈਂਦਾ ਇਸ ਟਾਈਮ ਇਹਦਾ ਡੇਅਰੀ 'ਚ, 50 ਤੋਂ ਉੱਤੇ ਪੈਂਦਾ ਫੈਟ ਤੇ।
ਅੱਛਾ, ਠੀਕ ਹੈ, ਠੀਕ ਹੈ।
52 53 ਵੀ ਪੈ ਜਾਂਦਾ, ਅਗਲਾ ਮੈਂ 50 ਹੀ ਕਹਿਣਾ, ਘੱਟ ਹੀ ਕਹਿਣਾ 2-3 ਰੁਪਏ।
ਅੱਛਾ, ਨਹੀਂ ਵੱਡੀ ਗੱਲ ਆ।
ਹਾਂਜੀ ਹਾਂ, ਜਮਾ ਸਹੀ ਗੱਲ ਹੋਊ ਜੀ।
ਇੱਧਰ ਪਿੱਛੇ ਤੋਂ ਦਿਖਾਈਏ ਆਪਾਂ, ਲੰਮੀ ਤੋਰਦੇ ਇੱਧਰਲੇ ਪਾਸੇ।
ਹਾਂ, ਪਿੱਛੋਂ ਦੇਖ ਲਓ ਜੀ। ਪੂਰੀ ਸੀਲ ਹੈ, ਪੂਰੀ ਸਾਊ ਹੈ, ਕੋਈ ਇਹ 'ਚ ਫਰਕ ਨਹੀਂ ਗਾ।
ਇਹ ਆਹ ਦੇਖੋ, ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਵਹਿੜ ਆ ਗਈ ਮਿੱਤਰੋ, ਨਾਲੇ ਚੰਗਾ ਦੁੱਧ ਆ ਤੇ ਚੰਗੀ ਫੈਟ ਆ। ਇਹ ਬੰਨ ਫਿਰ ਕਰਾਂ। ਅੱਛਾ ਅਮਨਦੀਪ, ਫਿਰ ਬੰਨੀ ਬਾਅਦ ਚ, ਮੈਨੂੰ ਇੱਧਰ ਮੂੰਹ ਕਰਕੇ ਨਾ ਰੇਟ ਕੀ ਕਰਤਾ ਫਿਰ ਇਹਦਾ?
ਹਾਂਜੀ ਹਾਂਜੀ। ਇਹ ਤਾਂ ਬਸ ਜੀ ਦੇਣ ਵਾਲਾ ਦੇਣ ਲੈਣ 80,000 ਰੁਪਏ ਜੀ, ਨੈਟ ਫਿੱਟ।
ਅੱਛਾ, ਨੈਟ ਕੋਈ ਛੋਟ ਛਾੜ ਨਹੀਂ।
ਹਾਂਜੀ ਹਾਂਜੀ। ਮਾੜਾ ਮੋਟਾ ਮਾਨ ਤਾਨ ਕਰ ਸਕਦੇ ਆ।
ਠੀਕ ਹੈ, ਮਤਲਬ 80,000 ਜੇ ਬੰਦਾ ਲਾਊਗਾ ਤਾਂ ਮੱਝ ਤੇ ਹੀ ਲਾਊ।
ਹਾਂ, ਨੈਟ 80,000 ਰੁਪਏ ਰੇਟ ਹੈ। ਹਾਂ, ਮੱਝ ਤਾਂ 1.5 ਲੱਖ ਦੀ ਮਿਲੂ ਨੇ ਦੁੱਧ ਵਾਲੀ ਜੀ।
ਠੀਕ ਹੈ, ਚੱਲ ਫਿਰ ਆ ਇੱਧਰਲੇ ਪਾਸੇ।
ਹਾਂ ਹਾਂ ਹਾਂ।
ਲੈ ਵੀ ਮਿੱਤਰੋ, ਜੇ ਗੱਲ ਕਰੀਏ ਵਹਿੜ ਤਸੱਲੀ ਵਾਲੀ ਹੈ, ਬਾਈ ਕਹਿੰਦਾ ਕੋਈ ਤੁਹਾਨੂੰ ਲਾਂਭੇ ਵਾਲੀ ਗੱਲ ਨਹੀਂ ਹੈਗੀ।
ਇੱਕ ਆ ਬੈੜ ਹੈ, ਬਹੁਤ ਵਧੀਆ ਸੀਲ ਸਾਊ ਬੈੜ ਹੈ ਜੀ।
ਅੱਛਾ, ਇਹ ਵਹਿੜ ਮੈਨੂੰ ਇਹ ਦੱਸ ਕਿਵੇਂ ਕੁਛ ਹੈਗਾ?
ਵਧੀਆ ਬੈੜ ਹੈ, 20 ਲੀਟਰ ਵਾਲਾ ਗਾਂ ਵਾਲੀ ਬੈੜ ਹੈ ਜੀ ਇਹ।
ਅੱਛਾ,
20-22 ਲੀਟਰ ਦੀ ਮਾਂ ਥੱਲੇ ਦੁੱਧ ਸੀਗਾ, ਅਮਰੀਕਨ ਦੀ, ਅਮਰੀਕਨ ਵੱਛੀ ਮਗਰ ਆਈ ਸੀ ਜੀ ਇਹ, ਉਹਦੀ ਬੈੜ ਹੈਗੀ।
ਠੀਕ ਹੈ। ਕਿੰਨੇ ਚਿਰ ਦੀ ਹੋ ਗਈ ਇਹ?
ਇਹ 2 ਕੁ ਮਹੀਨੇ ਘੱਟ ਹੋਊ ਜੀ, 2 ਸਾਲ ਤੋਂ।
2 ਮਹੀਨੇ ਘੱਟ।
ਹਾਂਜੀ ਹਾਂਜੀ।
ਠੀਕ ਆ, ਤੇ ਇਹਦੇ ਮਤਲਬ ਟੀਕਾ ਤਾਂ ਨਹੀਂ ਲਵਾਇਆ?
ਨਹੀਂ, ਇਹ ਕੁਛ ਨਹੀਂ ਭਰਾ ਹੁਣ ਤੇ ਬਸ ਵੈਸੇ ਤਿਆਰ ਹੈ ਇਹ, ਮਹੀਨੇ 2 ਮਹੀਨੇ ਦਾ ਟੀਕਾ ਭਰਾਉਣਾ ਇਹਦੇ ਜੀ। ਹਾਂ, ਤੇ ਹੁਣ ਹਾਂ ਦਵਾਈਆਂ ਪਾਊਡਰ ਪਾਟਰ ਦੇਈ ਜਾਂਦੇ ਮੈਡਮ ਮਿਲਣ ਲੱਗੇ।
ਅੱਛਾ, ਹੀਟ ਚ ਆ ਜੂਗੀ। ਠੀਕ ਹੈ, ਖੋਲੀ ਫਿਰ ਕਰਾਂ।
ਹਾਂਜੀ
ਇਹ ਵੀ ਆਪਾਂ ਤੋੜ ਕੇ ਤਾਂ ਦਿਖਾ ਦਈਏ ਫਿਰ, ਹਨਾ।
ਹਾਂਜੀ ਹਾਂ, ਬਹੁਤ ਵਧੀਆ ਬੈੜ ਹੈ ਜੀ,
ਲਓ ਵੀ ਇੱਧਰਲੇ ਪਾਸਿਓਂ ਚੈੱਕ ਕਰ, ਲੰਮੀ ਲੈ ਜਾ ਇੱਧਰਲੇ ਪਾਸੇ। ਇਹ ਆਹ ਦੇਖ ਲਓ ਤੁਸੀਂ, ਇਹ ਥੋੜਾ ਜਿਹਾ ਤਾਂ ਮੈਨੂੰ ਐ ਲੱਗਦਾ ਅੱਚ ਵੀ ਜੀ ਕਰਦੀਆਂ ਹੁੰਦੀਆਂ। ਦੇਖੋ ਲੈ, ਇਹ ਤਾਂ ਕਹਿੰਦੀ ਮੈਂ ਭੱਜ ਕੇ ਦਿਖਾਉਣੀ ਆ, ਤੂੰ ਤੁਰਨ ਦੀਆਂ ਗੱਲਾਂ ਕਰਦਾ ਕਹਿੰਦੀ, ਹਨਾ।
ਇਹੋ ਜਿਹੀ ਕੋਈ ਗੱਲ ਨਹੀਂ। ਹਾਂਜੀ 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 ਹਾਂਜੀ।
ਨਹੀਂ, ਇਹ ਕਹਿੰਦੀ ਵੀ ਭੱਜ ਕੇ ਦਿਖਾਉਣੀ ਆ ਮੈਂ। ਇਹ ਆਹ ਦੇਖ ਲਓ।
ਥੋੜਾ ਜਿਹਾ ਓਪਰਾ ਮੰਨਦੀ ਹੈ ਨਾ ਤੁਹਾਡਾ ਜੀ।
ਅੱਛਾ, ਇਹ ਕੀ ਹਿਸਾਬ ਕਿਤਾਬ ਹੈ ਇਹ, ਜਿਵੇਂ ਆਪਾਂ ਗੱਲ ਕਰੀਏ?
ਇਹਦਾ ਦੇਣ ਲੈਣ 25,000 ਰੁਪਈਆ ਜੀ।
ਅੱਛਾ, ਲੈ ਮੈਂ ਕਹਿੰਦਾ ਯਾਰ ਜੇ ਇਹ ਅਮਨਦੀਪ ਖੁੱਲੀ ਛੱਡੀ ਹੋਈ, ਮੈਨੂੰ ਐ ਲੱਗਦਾ ਇਹ ਦੁੱਗਣਾ ਕੱਦ ਕਾਠ ਕਰ ਜੇ, ਹਨਾ।
ਹਾਂ ਹਾਂ, ਬਹੁਤ ਕਰੂਗੀ ਜੀ।
ਹਾਂ,
ਚੰਗੀ ਗਾਂ ਦੀ ਹੈ ਜੀ, ਐਵੇਂ ਉਹ ਆਉਂ ਗੱਲ ਹੈ ਨਹੀਂ, 22-23 ਲੀਟਰ ਵਾਲੀ ਗਾਂ ਦੀ ਹੈ ਜੀ।
ਜਮਾ ਮਤਲਬ ਫਿਕਸ ਟਾਟਾ ਬਾਟਾ ਕਿੰਨੀ ਦੇ ਦੇਂਗਾ?
ਬਸ ਮਾੜਾ ਮੋਟਾ 1500 ਛੋਟ ਕਰ ਸਕਦੇ ਆ ਜੀ।
ਕਰਦੇ ਜਮਾ ਟਾਟਾ ਬਾਟਾ, ਦਿਲ ਵਾਲੀ ਗੱਲ ਹੀ ਦੱਸ ਦੇ।
ਜਮਾ ਟਾਟਾ 23,000 ਦੀ ਦੇ ਦਾਂਗੇ ਜੀ।
ਠੀਕ ਆ, ਨੰਬਰ ਬੋਲ ਫਿਰ।
96462 02516 ਜੀ।
ਠੀਕ ਆ,
ਹਾਂਜੀ, 96462 02516।
ਠੀਕ ਆ। ਲੋ ਵੀ ਮਿੱਤਰੋ, ਜੇ ਗੱਲ ਕਰੀਏ ਇਧਰਲੇ ਪਾਸੇ ਆ ਗਈ ਗਾਂ, ਜੇ ਕਿਸੇ ਨੂੰ ਇਹ ਪਸੰਦ ਆਈ ਤਾਂ ਦੋ ਡੰਗ ਤਿੰਨ ਡੰਗ ਇੱਥੋਂ ਘਰੋਂ ਚਵਾਈ ਕਰਕੇ ਆਪਦੀ ਤਸੱਲੀ ਖੁਦ ਕਰ ਲਿਓ ਮਿੱਤਰੋ।
ਹਾਂਜੀ।
ਆਪਣਾ ਕੰਮ ਇਕੱਲਾ ਜਾਨਵਰ ਦਿਖਾਉਣਾ।
ਕੈ ਡੰਗ ਮਰਜ਼ੀ ਚੋ ਲੈਣ ਜੀ, ਬੇਫਿਕਰ ਆ ਜੀ।
ਠੀਕ ਆ,
ਕਿੰਨੇ ਮਰਜ਼ੀ 3 4 4 ਦਿਨ ਕਿੰਨੇ ਮਰਜ਼ੀ ਚੋ, ਦੁੱਧ 14 ਕਿਲੋ ਚਵਾ ਚਵਾ ਕੇ ਦੇਵਾਂਗੇ ਹੁਣ ਜੀ।
ਮਤਲਬ ਕਹਿਣ ਵਾਲੀ ਗੱਲ ਨਹੀਂ।
ਹਾਂ, ਜਮਾ ਗਾਰੰਟੀ ਹੈ ਜੀ ਇਸ ਚੀਜ਼ ਦੀ।
ਠੀਕ ਹੈ ਗੱਲ, ਠੀਕ ਆ।
ਹਾਂ, ਆਪਾਂ ਗੱਪ ਤਾਂ ਮਾਰਦੇ ਨਹੀਂ ਜੀ। ਹਾਂ ਹਾਂਜੀ ਹਾਂਜੀ।
ਲਓ ਵੀ ਕਰਿਓ ਕਰਾਂ ਹਨਾ ਨੋਟ ਗੱਲਾਂ। ਤੇ ਇਧਰ ਆ ਗਈ ਵਹਿੜ, ਜਿਹਨੂੰ ਇਹ ਪਸੰਦ ਹੋਈ।
ਜੋ ਅੱਜ ਤੋਂ 5-6 ਦਿਨਾਂ ਨੂੰ 15 ਕਿਲੋ ਦੁੱਧ, 16 ਕਿਲੋ ਦੁੱਧ ਵੀ ਚਵਾ ਦੂੰਗਾ ਜੀ ਮੈਂ।
ਅੱਛਾ,
ਇਹ ਦਿਨ ਤੁਹਾਨੂੰ 10 ਦਿਨ ਮਸਾਂ ਹੀ ਹੋਇਆ ਜੀ।
ਮੈਂ ਮਤਲਬ 15 ਦਿਨਾਂ ਦੀ ਸੂਈ ਹੋ ਗਈ ਜਦੋਂ।
ਹਾਂ, ਹਜੇ ਦੋ ਦੰਦ ਵੱਛੀ ਹੈ, ਕਿਉਂਕਿ ਜਿਹੜੀ ਪਹਿਲਾਂ ਗਾਂ ਹੁੰਦੀ ਹੈ ਘੱਟੋ ਘੱਟ 20-25 ਦਿਨ ਸਹੀ ਦੁੱਧ ਤੇ ਜਾਂਦੀ ਹੈ ਜੀ।
ਠੀਕ ਹੈ ਗੱਲ, ਨਹੀਂ ਇਹ ਤਾਂ ਗੱਲ ਤੇਰੀ ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਲਓ ਵੀ ਕਰਿਓ ਕਰਾਂ ਸ਼ੇਅਰ ਜੇ ਤੁਹਾਨੂੰ ਵੀਡੀਓ ਪਸੰਦ ਆਈ।